ਅਗਲੀ ਵਾਰੀ ਟੱਕਰਾ ਹੋਣਾ ਦੋ ਹਜ਼ਾਰ ਸਤਾਈ ਤੋਂ, ਜੇ ਪਹਿਲਾਂ ਸਰਕਾਰ ਟੁੱਟ ਗਈ ਤਾਂ ਪਹਿਲੇ ਟੱਕਰਾ ਹੋ ਜੂ। ਝਾੜੂ ਤਾਂ ਮੈਂ ਤੀਲਾ ਤੀਲਾ ਕਰ ਦੂੰ, ਖਿਲਾਰ ਦੂੰ, ਤਾਂ ਮੈਂ ਖਤਮ ਕਰ ਦੂੰ, ਫਿਕਰ ਨਾ ਕਰੋ। ਇਸ ਕਰਕੇ ਦੂਜੇ ਨੇ ਵਿਰੋਧੀ ਧਿਰ ਵਾਲੇ ਨੇਗੇ, ਪ੍ਰਤਾਪ ਬਾਜਵੇ ਵਰਗੇ, ਉਹਦਾ ਤਿਆਰ ਤੁਰ ਹੋਣ ਤੇ ਟਾਈਮ ਲਾਉਂਦੇ ਨੇ। ਮੈਂ ਤੈਨੂੰ ਪਤਾ ਸਿੱਧਾ ਬੈਂਚ ਤੇ ਚੜ੍ਹ ਤੱਕ ਨੂੰ ਵੀ ਆ ਜਾ, ਮੈਂ ਕਿਹੜਾ ਥੱਲੇ ਖੜਾ ਕਰਨਾ ਵੀ ਆ ਜਾ, ਦੱਸ ਦੇ ਜਵਾਬ ਹੈ। ਜਦੋਂ ਪਤਾ ਲੱਗਾ ਕਿ ਮਾਂ ਨਹੀਂ ਹੈਗੀ, ਫਿਰ ਕਹਿੰਦਾ ਸੱਜਣ ਨੂੰ ਜਾ ਕੇ ਸਸਪੈਂਡ ਕਰ ਦੋ। ਆਹ ਕਰਤੂਤਾਂ ਭਰਾਵੋ ਕਰ ਰਹੇ ਨੇ। ਇਸ ਕਰਕੇ ਆਹ ਜਿਹੜਾ ਕਿ ਆਹ ਇਹਦੇ ਵਿੱਚ ਤੁਸੀਂ ਪੜ੍ਹ ਲਿਓ, ਇੱਕ ਵੀ ਕੋਈ ਚੰਗੀ ਹੋਵੇ, ਕੋਈ ਪਾਣੀ ਬਚਾਉਣ ਦੀ ਗੱਲ ਹੋਵੇ, ਕੋਈ ਹਵਾ ਬਚਾਉਣ ਦੀ ਗੱਲ ਹੋਵੇ, ਕੋਈ ਸਾਡੇ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਹੋਵੇ, ਕੋਈ ਚੰਡੀਗੜ੍ਹ ਦੀ ਗੱਲ ਹੋਵੇ, ਕੋਈ ਚੰਗੀ ਗੱਲ ਹੋਵੇ, ਆਹ ਤਾਂ ਭਿਖਾਰੀ ਬਣਾਉਣ ਵਾਲੀਆਂ ਗੱਲਾਂ ਨੇ। ਕਹਿੰਦੇ ਮਾਵਾਂ ਨੂੰ ਅਸੀਂ ਵੋਟਾਂ ਤੋਂ ਬਾਅਦ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ। ਮਾਵਾਂ ਕਹਿੰਦੇ ਹੱਥ ਬਣਾ ਲਓ, ਸਾਨੂੰ ਸੌ ਸੌ ਹਜ਼ਾਰ ਰੁਪਏ ਦੀ ਲੋੜ ਨਹੀਂ ਹੈਗੀ। ਸਾਡੇ ਪੁੱਤਰ ਹੱਥ ਨੂੰ ਪੰਜ ਹਜ਼ਾਰ ਰੁਪਏ ਚਿੱਟਾ ਪਿਆ, ਤੁਸੀਂ ਕਹਿੰਦੇ ਹਜ਼ਾਰ ਰੁਪਏ ਦੇਵਾਂਗੇ। ਇਹ ਭਰਾਵੋ, ਇਹ ਜਿਹੜੀਆਂ ਕਿ ਸਾਡੀਆਂ ਸਮੱਸਿਆਵਾਂ ਨੇਗੀਆਂ, ਜਿਹੜੀਆਂ ਗੱਲਾਂ ਕਹੀਆਂ ਸੀ, ਜਿਹੜੀਆਂ ਵਾਅਦੇ ਕਹੀਆਂ ਸੀਗੀਆਂ, ਉਹਨਾਂ ਗੱਲਾਂ ਤੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੈਗੀ। ਚੱਕ ਕੇ ਉਹੀ ਜਿਵੇਂ ਲਿਫਾਫੇ ਹਵਾ 'ਚ ਖਾਲੀ ਉੱਡੇ ਫਿਰਦੇ ਨੇ, ਉਵੇਂ ਚੱਕ ਕੇ ਚਾਰ ਪੰਜ ਐਮਐਲਏ, ਚਾਰ ਪੰਜ ਚੱਕ ਕੇ ਗਨਮੈਨ ਉਧਰ ਨੂੰ ਲੰਘ ਗਏ, ਉਧਰ ਨੂੰ ਲੰਘ ਗਏ। ਇਹੋ ਜਿਹੇ ਸਾਡੇ ਪਿੰਡ ਵਾਲੇ ਸਾਡੇ ਭਰਾ ਹੋ ਗਏ, ਐਮਐਲਏ ਸਾਹਿਬ ਆ ਗਿਆ, ਐਮਐਲਏ ਸਾਹਿਬ ਆ ਗਿਆ। ਪੁੱਛ ਤਾਂ ਲਓ ਕਿਸੇ ਐਮਐਲਏ ਨੂੰ ਵੀ ਉਹਦੇ ਅੱਲੇ ਪੱਲੇ ਕੁਛ ਹੈਗਾ ਕਿ ਨਹੀਂ ਹੈਗਾ। ਕੋਈ ਪੰਜਾਬ ਦੀ ਜਵਾਨੀ ਦੀ, ਕਿਸਾਨੀ ਦੀ ਗੱਲ ਕਰ ਸਕਦਾ ਕੋਈ? ਪੁੱਛ ਤਾਂ ਲਓ ਮੇਰੇ ਵੀਰੋ, ਮੇਰੇ ਭਰਾਵੋ, ਸਾਡੇ ਕਿਸਾਨ ਹਜੇ ਤੱਕ ਸੜਕਾਂ ਦੇ ਉੱਪਰ ਬੈਠੇ ਨੇ, ਰੁਲੀ ਜਾਂਦੇ ਨੇ। ਭਈ ਯਾਰ ਕਰਨ ਨੂੰ ਕੀ ਨਹੀਂ ਹੋ ਸਕਦਾ। ਜੇਕਰ ਤੂੰ ਸਾਡੇ ਪੰਜਾਬ ਦੇ ਵਿੱਚ ਲੈ ਕੇ ਫੌਜ ਦੀਆਂ ਟੁਕੜੀਆਂ ਲਾ ਸਕਦਾ, ਤਾਂ ਜੇ ਸਾਡੇ ਕਿਸਾਨ ਸੜਕਾਂ ਦੇ ਉੱਪਰ ਬੈਠੇ ਨੇ, ਅੱਠ ਹਜ਼ਾਰ ਕਰੋੜ ਰੁਪਇਆ ਰੋਕਿਆ ਹੋਇਆ, ਤਾਂ ਭਰਾਵਾ ਉਹਦੇ ਲਈ ਧਰਨਾ ਵੀ ਲੱਗ ਸਕਦਾ। ਮੋਦੀ ਨਾ ਕਿਤੋਂ ਅੱਜ ਹਾਰਿਆ ਨਾ ਕੱਲ ਹਾਰਨਾ, ਉਹ ਹਾਰੂ ਪੰਜਾਬ ਤੋਂ ਹਾਰੂ, ਉਹ ਹਾਰੂ ਸਿੱਖਾਂ ਤੋਂ ਹਾਰੂ, ਉਹ ਹਾਰੂ ਸਾਡੇ ਤੋਂ ਹਾਰੂ। ਐਵੇਂ ਨਹੀਂ ਅਗਲਾ, ਠੀਕ ਹੈ ਨਾ ਗੱਲ, ਐਵੇਂ ਨਹੀਂ ਅਗਲਾ ਪੱਗ ਬੰਨ ਕੇ ਤੁਹਾਡੇ ਪੰਜਾਬ ਦੇ ਵਿੱਚ ਆਉਂਦਾ। ਅਗਲਾ ਮਸਜਿਦ ਦੇ ਵਿੱਚ ਕਿਉਂ ਟੋਪੀ ਬੰਨ ਕੇ ਵਗ ਜਾਂਦਾ? ਮੁਸਲਮਾਨਾਂ ਦੀ ਵੋਟ ਵੱਧ ਹੈ ਪੂਰੇ ਭਾਰਤ ਦੇ ਵਿੱਚ। ਐਵੇਂ ਨਹੀਂ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਵਾਲੇ ਦਿਨ ਅਗਲੇ ਨੇ ਬਿੱਲ ਵਾਪਸ ਲੈਤੇ। ਇਹ ਇੰਡੀਆ ਸਮਝੌਤਾ ਕਰੀ ਫਿਰਦੇ ਨੇ। ਭਰਾਵੋ ਗੱਲ ਸਮਝ ਨਹੀਂ ਆਉਂਦੀ। ਝਾੜੂ ਵਾਲੇ ਮੇਰੇ ਭਰਾਵਾਂ ਨੂੰ ਇਹ ਪੁੱਛਣਾ ਚਾਹਣਾ ਵੀ ਤੁਸੀਂ ਐਵੇਂ ਆਪਸ ਦੇ ਵਿੱਚ ਕਾਂਗਰਸ ਕਾਂਗਰਸ ਝਾੜੂ ਕਿਉਂ ਹੋਈ ਜਾਂਦੇ ਹੋ? ਜਾਂ ਤੁਸੀਂ ਇਕੱਠੇ ਹੋ ਕੇ ਇੱਕ ਵਾਰੀ ਇੱਥੇ ਆਪਣਾ ਜੀਤ ਮਹਿੰਦਰ ਨੂੰ ਪਾ ਦਿਓ ਜਾਂ ਫਿਰ ਗੁੱਡੇ ਨੂੰ ਪਾ ਦਿਓ। ਕਿਉਂ ਆਪਸ ਦੇ ਵਿੱਚ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਐਵੇਂ ਲੋਕਾਂ ਨੂੰ ਕਰਕੇ ਗੁੰਮਰਾਹ ਕਰਦੇ ਫਿਰਦੇ ਹੋ? ਕੇਜਰੀਵਾਲ ਤਾਂ ਤੁਹਾਡਾ ਰਾਹੁਲ ਗਾਂਧੀ ਦਾ ਪ੍ਰਚਾਰ ਕਰਦਾ ਫਿਰਦਾ, ਰਾਘਵ ਜਿਹੜਾ ਤੁਹਾਡਾ ਰਾਹੁਲ ਗਾਂਧੀ ਦਾ ਪ੍ਰਚਾਰ ਕਰਦਾ ਫਿਰਦਾ। ਸਮਝ ਨਹੀਂ ਆਉਂਦੀ ਤੁਸੀਂ ਕਰ ਕੀ ਰਹੇ ਹੋ। ਤੁਸੀਂ ਪਿੰਡਾਂ ਦੇ ਵਿੱਚ ਐਵੇਂ ਕਿਉਂ? ਤੁਹਾਨੂੰ ਪਿੰਡਾਂ ਵਾਲਿਆਂ ਨੂੰ ਮੈਂ ਸਮਝਾਉਣਾ ਚਾਹੁੰਦਾ, ਮੇਰੇ ਆਗੂ ਭਰਾਵਾਂ ਨੂੰ, ਵੀ ਯਾਰ ਤੁਸੀਂ ਇਹ ਚੀਜ਼ ਤੇ ਸਮਝ ਕਿਉਂ ਨਹੀਂ ਰਹੇ? ਤੁਸੀਂ ਤੁਸੀਂ ਇਕੱਠੇ ਪਿੰਡਾਂ ਦੇ ਵਿੱਚ ਕਾਂਗਰਸ ਤੇ ਝਾੜੂ ਵਾਲੇ ਜਿਵੇਂ ਉੱਥੇ ਉਹ ਇਕੱਠੇ ਰੈਲੀਆਂ ਕਰ ਰਹੇ ਨੇ ਆਪਣਾ ਕੇਜਰੀਵਾਲ ਤੇ ਉਹ, ਤੁਸੀਂ ਇਕੱਠੇ ਚੋਣ ਪ੍ਰਚਾਰ ਕਰੋ ਪਿੰਡਾਂ ਦੇ ਵਿੱਚ। ਪਿੰਡਾਂ ਵਾਲੇ ਕਾਂਗਰਸ ਨੂੰ ਵੀ ਮੈਂ ਕਹਿਣਾ ਚਾਹੁੰਦਾ, ਝਾੜੂ ਵਾਲਿਆਂ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਹਾਨੂੰ ਐਵੇਂ ਗੁੰਮਰਾਹ ਕਰ ਰਹੇ ਨੇ। ਤੁਸੀਂ ਮੇਰੇ ਭਰਾ ਹੋ, ਕੋਈ ਗੱਲ ਨਹੀਂ, ਤੁਸੀਂ ਤੁਹਾਨੂੰ ਗੁੰਮਰਾਹ ਕਰ ਰਹੇ, ਤੁਸੀਂ ਪਿੱਠਾ ਪਿੰਡਾਂ ਦੇ ਵਿੱਚ ਇਕੱਠੇ ਚੋਣ ਪ੍ਰਚਾਰ ਕਰੋ ਵੀ ਕਾਂਗਰਸ ਤੇ ਝਾੜੂ ਇਕੱਠੇ ਨੇ। ਇਹ ਗੱਲ ਨਹੀਂ ਇਹ ਯਾਰ ਅਸੀਂ ਸਾਡੇ ਭਰਾਵਾਂ ਨੂੰ ਅਸੀਂ ਕਿਉਂ ਵਿਚਾਰਿਆਂ ਨੂੰ ਐਵੇਂ ਚਮਚਾਗਿਰੀ ਤੇ ਲਾਇਆ ਯਾਰ ਸਾਡੇ ਭਰਾਵਾਂ ਨੂੰ, ਹਨਾ? ਸਾਡੇ ਪਿੰਡਾਂ ਵਾਲੇ ਲੋਕ ਨੇ ਯਾਰ, ਇਹ ਕਿਹੜਾ ਕੋਈ ਬੜੇ ਤਕੜੇ ਨੇਗੇ। ਸਾਡੇ ਪਿੰਡਾਂ ਵਾਲੇ ਚੱਕ ਕੇ ਚੋਣ ਮਨ ਮਨ ਤੁਰੇ ਫਿਰਦੇ ਨੇ, ਭੈਣੇ ਵੋਟਾਂ ਪਾ ਦੀ, ਵੋਟਾਂ ਕਹਿੰਦੀਆਂ ਸਰਪੰਚੀ ਪਿੱਛੇ ਦੋ ਜਣੇ ਉਹਨਾਂ ਨੂੰ ਲਾਰੇ ਲਈ ਖੜੇ ਨੇ, ਦੋ ਜਣੇ ਉੱਧਰ, ਚਾਰ ਜਣੇ ਨੂੰ ਲਾਰੇ ਲਈ ਖੜੇ ਨੇ ਪਿੰਡਾਂ 'ਚ, ਉਹਦੇ ਲਈ ਚੱਕ ਕੇ ਸਾਡੇ ਭਰਾ ਪੱਤਰ ਬਣਦੇ ਫਿਰਦੇ ਨੇ। ਵੀਰੋ ਭਰਾਵੋ, ਆਪਾਂ ਇੰਨਾ ਨਾ ਲੈਵਲ ਗਿਰੀਏ, ਇਸ ਕਰਕੇ ਤੁਹਾਡੇ ਸਾਹਮਣੇ ਖੜੇ ਆ। ਮੈਂ ਕੋਈ ਹਵਾਈ ਤੀਰ ਨਹੀਂ ਮਾਰਦਾ, ਜਿੱਦਣ ਮੈਂ ਜੇਲ੍ਹ ਚੋਂ ਬਾਹਰ ਆਇਆ, ਲੱਖੇ ਸਿੰਘ ਸਿਧਾਣੇ ਨੂੰ ਸਿੱਧਾ ਭਗਵੰਤ ਮਾਨ ਨੇ ਬਾਅਦ ਮੇਰੇ ਨਾਲ ਸੰਪਰਕ ਕਰਿਆ, ਕਹਿੰਦਾ ਵੀ ਤੂੰ ਬਠਿੰਡੇ ਤੋਂ ਚੋਣ ਲੜ, ਤੂੰ ਭਾਨਾ ਇੱਥੋਂ ਲੋੜ ਸੰਗਰੂਰ ਤੋਂ ਚੋਣ ਲੜੂ, ਕਿਉਂ ਐਵੇਂ ਕਰੀ ਜਾਂਦੇ ਹੋ, ਕਿਉਂ ਐਵੇਂ ਹੁਣ ਸਾਡਾ ਕਿੰਨਾ ਕੁ ਟਾਈਮ ਤੋਂ ਝੁੱਗਾ ਪਾੜੋਗੇ, ਸਾਨੂੰ ਇੱਕ ਵੀ ਸੀਟ ਨਹੀਂ ਆਉਂਦੀ ਦਿੰਦੀ, ਬਸ ਕਰੋ ਯਾਰ, ਹੁਣ ਤੁਸੀਂ ਬੰਦ ਕਰ ਦਿਓ, ਹੁਣ ਆ ਕੇ ਸਾਡੇ ਵੱਲੋਂ ਚੋਣਾਂ ਲੜ ਲਓ। ਭਰਾਵੋ, ਆਪਾਂ ਤਾਂ ਪਿੰਡਾਂ ਦੇ ਵਿੱਚ ਬੜੇ ਬੜੇ ਝੁੱਗੇ ਦੇ ਗਿਰੇ ਖੜੇ ਆ, ਬੜਾ ਆਪਣਾ ਛੋਟੇ ਚੀਜ਼ਾਂ ਦੇ ਗਿਰੇ ਖੜੇ ਆ, ਆਪਾਂ ਥੋੜੀ ਥੋੜੀ ਆਪਣੀ ਗੈਰਤ ਜਗਾ ਲਈਏ ਬਈ। ਇਹ ਮੈਂ ਤੁਹਾਨੂੰ ਕਹਿ ਕੇ ਜਾਣਾ ਭਰਾਵਾਂ ਨੂੰ, ਦੇਖੋ ਸਾਡੀ ਲੜਾਈ ਹੈ ਜਿਹੜੀ ਪੰਜਾਬ ਦੀ ਲੜਾਈ ਹੈ, ਸਾਨੂੰ ਤੁਸੀਂ ਦੇਖੋ ਸਾਡਾ ਲੱਖਾ ਸਿੰਘ ਸਿਧਾਣਾ ਸਾਡਾ ਭਾਈ ਆ ਵੱਡਾ, ਇਹ 'ਚ ਕੋਈ ਸ਼ੱਕ ਨਹੀਂ। ਮੈਂ ਸਾਫ਼ ਗੱਲ ਕਹਿਣਾ ਉਹਨਾਂ ਸਾਡੇ ਬੰਦਿਆਂ ਨੂੰ ਵੀ ਕੋਈ ਗੱਲ ਨਹੀਂ, ਆਪਾਂ ਗੱਲ ਕੋਰੀ ਕਰਾਰੀ ਕਰਨੀ ਆ ਪਿੰਡਾਂ ਦੇ ਵਿੱਚ ਜਾ ਕੇ। ਇਹ ਮੈਨੂੰ ਕਹਿੰਦੇ ਨੇ ਵੀ ਵੋਟਾਂ ਨਹੀਂ ਪਾਵਾਂਗੇ, ਮੈਂ ਕਿਹਾ ਇਹ ਲੱਖਾ ਸਿੰਘ ਸਿਧਾਣੇ ਨੂੰ ਹਰਾ ਦੇਣਗੇ ਫਿਰ ਕਿਹੜਾ ਉਹ ਘਰੇ ਬਹਿ ਜਾਊਗਾ, ਫਿਰ ਤਾਂ ਇਹ ਕਹਿਣ ਵੀ ਉਹ ਘਰੇ ਬਹਿ ਗਿਆ ਤਾਂ ਲੋਕਾਂ ਲਈ ਭਾਈ ਕੁਝ ਕਰਨਾ ਨਹੀਂ, ਉਹਦੀ ਲੜਾਈ ਉਹ ਤਾਂ ਜਾਰੀ ਰਹਿਣੀ ਆ, ਉਹਦੀ ਲੜਾਈ ਤਾਂ ਜਾਰੀ ਰਹਿਣੀ ਆ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਗਧੇ ਦੇ ਝੁੱਲ ਪਾਉਣਾ ਜਾਂ ਘੋੜੇ ਤੇ ਕਾਠੀ ਪਾਉਣੀ ਆ ਕਿ ਤੁਹਾਡੇ ਕੋਲੇ ਹੁਣ ਘੋੜਾ ਤੁਹਾਨੂੰ ਪਤਾ ਜਿਹੜਾ ਇੱਕ ਤਾਂ ਕਹਿੰਦਾ ਸਾਨੂੰ ਵੋਟਾਂ ਪਾ ਕੇ ਜਿਤਾਓ ਵੀ ਅਸੀਂ ਫੇਰ ਕੰਮ ਕਰਾਂਗੇ, ਇੱਕ ਪਹਿਲਾਂ ਹੀ ਲੋਕ ਦੇ ਸੰਘਰਸ਼ਾਂ ਲਈ ਅੰਦੋਲਨਾਂ ਦੇ ਵਿੱਚ ਅੜਿਆ ਖੜਾ, ਲੋਕਾਂ ਦੇ ਸੰਘਰਸ਼ਾਂ ਲਈ ਪਹਿਲਾਂ ਹੀ ਖੜਾ, ਫਿਰ ਉਹਨੇ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਆਪਾਂ ਕੀ ਕਰਨਾ। ਇਹਨਾਂ ਨੇ ਸੱਤ ਪਹਿਲਾਂ ਜਿਤਾ ਤੇ ਭਗਵੰਤ ਮਾਨ ਵਰਗੇ ਵੀਰੋ ਕੁਝ ਨਹੀਂ ਅੱਲੇ ਪੱਲੇ, ਬਸ ਹੱਥ ਨੇ ਤੁਹਾਨੂੰ ਪਤਾ ਵੀ ਕੀ ਹੁੰਦਾ ਹਨਾ, ਹੁਣ ਉਹਦੇ ਬਾਰੇ ਤੁਹਾਨੂੰ ਪਤਾ ਹੀ, ਹੁਣ ਹੱਥ ਨੇ ਸਾਡੇ ਬਰਨਾਲੇ ਸ਼ਾਮ ਨੂੰ ਰੋਡ ਸ਼ੋਅ ਕਰੀ ਜਾਂਦਾ, ਉੱਥੇ ਤੁਹਾਨੂੰ ਪਤਾ ਹੀ ਹੱਥ ਕਰਕੇ ਦਸ ਮਿੰਟ ਬਾਏ ਓਕੇ ਬਾਏ ਟਾਟਾ, ਹੁਣ ਘਰ ਦੁਪਹਿਰੇ ਰੋਡ ਸ਼ੋਅ, ਜਿਵੇਂ ਤੂੰ ਕਹਿਣਾ ਹੁੰਦਾ ਨਾ ਮੈਂ ਬਵੰਜਾ ਡਿਗਰੀ ਉਹ ਡਿਗਰੀ ਕਰਕੇ ਦਿਖਾ ਲੈ ਦੁਪਹਿਰੇ ਰੋਡ ਸ਼ੋਅ, ਇੱਕ ਦੁਪਹਿਰੇ ਦੁਪਹਿਰੇ ਸਟੇਜ ਲਾ ਕੇ ਦਿਖਾ। ਐਵੇਂ ਯਾਰ ਹਵਾ ਤੀਰ ਮਾਰੀ ਜਾਣੇ, ਗੱਲਾਂ ਕਰਨੀਆਂ ਦੂਜੇ ਦੂਜੇ ਨੂੰ ਕਹਿਣਾ। ਅਸੀਂ ਕਹਿੰਦੇ ਆ ਵੀ ਤੇਥੋਂ ਬਾਦਲ ਡਰ ਸਕਦੇ ਨੇ, ਕਾਂਗਰਸ ਡਰ ਸਕਦੀ ਆ, ਨਾ ਤੇਥੋਂ ਅੱਜ ਡਰੀਏ ਨਾ ਤੇਥੋਂ ਕੱਲ੍ਹ ਡਰੀਏ। ਅਸੀਂ ਪੰਜਾਬ ਦੇ ਆਪਣੀ ਲੋਕਾਂ ਦੀ ਗੱਲ ਕਰ ਰਹੇ ਹਾਂ, ਲੋਕਾਂ ਨੂੰ ਜਾਗਰੂਕ ਕਰਨਾ, ਲਾਮਬੰਦ ਕਰਨਾ, ਪੰਜਾਬ ਦੀ ਜਵਾਨੀ ਨੂੰ ਬਚਾਉਣਾ, ਪੰਜਾਬ ਦੀ ਜਵਾਨੀ ਨੂੰ ਨਸ਼ੇ ਤੋਂ ਬਚਾਉਣਾ। ਭਰਾਵੋ, ਨਸ਼ਾ ਐਡੀ ਵੱਡੀ ਸਮੱਸਿਆ ਹੈ ਕਿ ਪੰਜਾਬ ਦੇ ਪਿੰਡਾਂ ਦੇ ਪਿੰਡ ਤਬਾਹ ਹੋ ਜਾਂਦੇ ਨੇ। ਮਾਮਾ ਇੱਕੋ ਗੱਲ ਕਹਿੰਦੇ ਨੇ ਵੀ ਅਸੀਂ ਪਿੰਡਾਂ 'ਚ ਵਗ ਜਾਂਦੇ, ਮਾਮਾ ਕਹਿੰਦੇ ਨੇ ਕਿ ਪੁੱਤ ਅਸੀਂ ਤੁਹਾਡੀ ਗੱਲਬਾਤ ਸੁਣਦੇ ਹਾਂ, ਜੇ ਪੁੱਤ ਬਣ ਕੇ ਕੁਝ ਕਰ ਸਕਦੇ ਹੋ ਤਾਂ ਨਸ਼ਾ ਤੋਂ ਪੁੱਤ ਬਚਾ ਦਿਓ। ਇਹ ਆਪਣੀ ਬਹੁਤ ਵੱਡੀ ਪ੍ਰਾਪਤੀ ਹੈ। ਹੋਰ ਆਪਾਂ ਅਸੀਂ ਸਾਡਾ ਮੁੱਦਾ ਵੀ ਇਹੀ ਹੈ, ਜੇ ਲੱਖਾ ਸਿੰਘ ਸਾਨੂੰ ਤੁਸੀਂ ਜਿਤਾਤਾ, ਦੇਖੋ ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਲੱਖਾ ਸਿੰਘ ਸਿਧਾਣਾ ਇੱਥੇ ਡੀਸੀ ਨੂੰ ਵੀ ਬੁਲਾ ਸਕਦਾ, ਇੱਥੇ ਐਸਐਸਪੀ ਨੂੰ ਵੀ ਬੁਲਾ ਸਕਦਾ, ਬੁਲਾ ਕੇ ਅਸੀਂ ਨਸ਼ੇ ਦਾ ਸਖਤ ਪਹਿਰਾ ਦੇ ਸਕਦਾ, ਨਸ਼ਾ ਅਸੀਂ ਬੰਦ ਕਰਾ ਸਕਦਾ। ਸਾਡਾ ਪਹਿਲਾ ਕੰਮ ਇਹ ਹੈ, ਨਾ ਅਸੀਂ ਗਲੀਆਂ ਪੱਕੀਆਂ ਕਰਾਈਏ, ਨਾ ਅਸੀਂ ਨਾਲੀਆਂ ਪੱਕੀਆਂ ਕਰਾਈਏ। ਭਰਾਵੋ, ਇਹ ਸਭ ਫੇਕ ਗੱਲਾਂ ਨੇਗੀਆਂ, ਐਵੇਂ ਕਹੀ ਜਾਂਦੇ ਨੇ ਅਸੀਂ ਬਿਜਲੀ ਅਸੀਂ ਮੋਟਰਾਂ ਦੇ ਫ੍ਰੀ ਦੇ ਰਹੇ ਹਾਂ, ਅਸੀਂ ਮੋਟਰਾਂ ਵਾਲਿਆਂ ਨੂੰ ਸਵੇਰੇ ਲਾਈਟ ਦੇ ਰਹੇ ਹਾਂ, ਸਾਡੇ ਵਾਲਿਆਂ ਨੇ ਉੱਥੇ ਖੁਸ਼ ਹੋ ਕੇ ਵੀਡੀਓ ਪਾਈ ਜਾਂਦੇ ਨੇ। ਪਟਵਾਰੀਆਂ ਨੂੰ ਕਹਿੰਦੇ ਕਹਿੰਦੇ ਤੁਸੀਂ ਐਂ ਕਰੋ ਸਾਨੂੰ ਰਿਪੋਰਟਾਂ ਬਣਾ ਕੇ ਦਿਓ ਵੀ ਟੇਲਾਂ ਤੱਕ ਪਾਣੀ ਪਹੁੰਚ ਗਿਆ। ਪਟਵਾਰੀ ਕਹਿੰਦੇ ਯਾਰ, ਕਹਿੰਦੇ ਅਸੀਂ ਤੈਨੂੰ ਰਿਪੋਰਟਾਂ ਬਣਾ ਕੇ ਦੇ ਦਿੰਦੇ ਹਾਂ, ਜਿਹੜਾ ਟੇਲਾਂ ਤੱਕ ਪਾਣੀ ਪਹੁੰਚਿਆ ਤਾਂ ਉਹ ਦੱਸ ਤਾਂ ਦਿੱਤਾ, ਤਾਂ ਵੀਡੀਓ 'ਚ ਦੱਸ ਤਾਂ ਦਿੱਤਾ, ਹੁਣ ਕਿਉਂ ਜੀ ਸਾਥੋਂ ਰਿਪੋਰਟਾਂ ਬਣਾਉਣਾ? ਜੇ ਅਸੀਂ ਰਿਪੋਰਟਾਂ ਬਣਾ ਕੇ ਦੇਤੀਆਂ ਭਰਾਵਾ, ਸੁਪਰੀਮ ਕੋਰਟ 'ਚ ਪਾਣੀ ਦਾ ਕੇਸ ਚੱਲੀ ਜਾਂਦਾ, ਅਗਲੇ ਨੇ ਚੱਕ ਕੇ ਉਧਰੋਂ ਕਢਾ ਕੇ ਲੈ ਜਾਣੀਆਂ ਨੇਗੀਆਂ, ਆਪਣੀਆਂ ਨਕਲਾਂ ਨਕਲਾਂ ਕਢਾ ਕੇ ਸੁਪਰੀਮ ਕੋਰਟ 'ਚ ਲਾ ਦੇਣੇ ਨੇ। ਆਹ ਦੇਖੋ ਪੰਜਾਬ ਕੋਲੇ ਪਾਣੀ ਆਮ ਆ, ਪੰਜਾਬ ਦਾ ਪਾਣੀ ਪਹਿਲਾਂ ਹੀ ਲੈ ਕੇ ਜਿਹੜਾ ਰਹਿੰਦਾ ਉਹ ਵੀ ਖੋਹ ਕੇ ਲੈ ਜਾਣਗੇ। ਐਸ ਵਾਈ ਐਲ ਹੋਰ ਨਹਿਰਾਂ ਬਣਾਉਣ ਨੂੰ ਤਿਆਰ ਨੇ।
ਪਟਵਾਰੀਆਂ ਨੇ ਆਹ ਕੁਛ ਕੀਤਾ ਭਰਾਵੋ, ਉਹੀ ਫੇਕ ਫੋਕੀਆਂ ਹਵਾ 'ਚ ਤੀਰ ਮਰੀ ਜਾਂਦਾ। ਸਾਡਾ ਸੋਲਾਂ ਸਤਾਰਾਂ ਸਾਲ ਅਠਾਰਾਂ ਸਾਲ ਦਾ ਸਾਡੇ ਕੋਲੇ ਪੰਜਾਬ ਕੋਲੇ ਪਾਣੀ ਹੈ। ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸਾਡਾ ਤਿੰਨੇ ਚੀਜ਼ਾਂ ਸਾਡੀਆਂ ਕਿ ਤਬਾਹ ਹੋਣ ਨੂੰ ਤਿਆਰ ਨਹੀਂ ਆ। ਭਰਾਵੋ, ਆਪਣਾ ਪਾਣੀ ਹਵਾ ਸਾਰਾ ਕੁਝ ਪੰਜਾਬ ਦੇ ਵਿੱਚ ਖਤਮ ਹੋ ਜਾਂਦਾ। ਮਕਸਦ ਇਹ ਆ ਕਿ ਜਿਹੜਾ ਸਾਡਾ ਥੱਲੇ ਵਾਲਾ ਪਾਣੀ ਆ, ਮੋਟਰਾਂ ਲੱਗੀਆਂ ਨੇਗੀਆਂ, ਉਹ ਪਾਣੀ ਕਿਵੇਂ ਖਤਮ ਹੋ ਜਾਂਦਾ। ਟੇਲਾਂ ਤੱਕ ਪਾਣੀ ਪਹੁੰਚਾਉਣ ਵਾਲੀ ਗੱਲ ਆ ਜਿਹੜਾ ਸਭ ਨੂੰ ਸਭ ਨੂੰ ਪਤਾ ਹੀ ਆ। ਜੇ ਤੂੰ ਪਹਿਲਾਂ ਗੱਲਾਂ ਕਰੀਏ ਅਸੀਂ, ਸਾਡੇ ਉਹ ਸਰਕਾਰਾਂ ਨੇ ਨਾ ਅੱਜ ਬਣੀਆਂ ਨਾ ਕੱਲ੍ਹ ਬਣੀਆਂ, ਜਿਹੜੇ ਪੰਥ ਦੇ ਦੋਖੀ ਨੇ, ਇਹ ਤਾਂ ਦੋ ਚਾਰ ਕੰਮ ਉਹਨਾਂ ਨੇ ਇਹੋ ਜਿਹੇ ਕਰਤੇ ਹੋਣਗੇ। ਪਰ ਵੀਰੋ, ਤੁਹਾਡੇ ਨਗਰ ਦੇ ਵਿੱਚ ਬੇਨਤੀਆਂ ਕਰਨ ਲਈ ਆਇਆ, ਜੇ ਸਾਡੇ ਲਾਇਕ ਜਿਹੜੀ ਸੇਵਾ ਹੈ, ਚਾਹੇ ਬੁੱਧਰਾਮ ਆ ਚਾਹੇ ਬੁੱਧਰਾਮ ਦਾ ਕੋਈ ਮਰਜ਼ੀ ਹੱਕ ਡੰਡਾ ਧੱਕ ਦਾਂਗੇ ਵੀ ਕਿਉਂ ਕਰੀ ਜਾਂਦੇ ਹੋ। ਇਹ ਤਾਂ ਸਮਾਂ ਆਉਣਾ ਹੈ, ਤੇਰੀ ਸਹੁੰ, ਇਹ ਤਾਂ ਸੰਗਰੂਰ ਤੋਂ ਬਰਾਬਰ ਚੋਣ ਲੜਨੀ ਉੱਥੋਂ ਕੋਈ ਤੋਂ ਦੇਖੀ ਜਾਈ ਤਾਂ ਕਿਵੇਂ ਪੰਜੀ ਦਾ ਭੌਣ ਦਿਖਾਉਣਾ ਉੱਥੋਂ। ਇਹ ਤਾਂ ਇਸ ਵਾਰੀ ਮਾਨ ਸਾਹਿਬ ਉੱਥੋਂ ਖੜੇ ਹੋ ਗਏ, ਦੇਖਦਾ ਉੱਥੇ ਮੈਂ ਕਿਵੇਂ ਨਾਲ ਗਿੱਧਾ ਪਾਉਣਾ। ਇਹ ਤਾਂ ਹਜੇ ਕੁਦਰਤੀ ਗੱਲ, ਇਸ ਵਾਰੀ ਟੱਕਰਾ ਹੋਇਆ, ਅਗਲੀ ਵਾਰੀ ਟੱਕਰਾ ਹੋਣਾ ਦੋ ਹਜ਼ਾਰ ਸਤਾਈ ਤੋਂ ਨਹੀਂ, ਪਹਿਲਾਂ ਸਰਕਾਰ ਟੁੱਟ ਗਈ ਤੋਂ ਪਹਿਲਾਂ ਹੀ ਟੱਕਰਾ ਹੋ ਗਈ। ਝਾੜੂ ਤਾਂ ਮੈਂ ਤੀਲਾ ਤੀਲਾ ਕਰ ਦੂੰ, ਖਿਲਾਰ ਦੂੰ, ਤਾਂ ਮੈਂ ਖਤਮ ਕਰ ਦੂੰ, ਫਿਕਰ ਨਾ ਕਰੋ। ਇਸ ਕਰਕੇ ਇਸ ਕਰਕੇ ਮੈਂ ਵੀਰੋ ਭਰਾਵੋ, ਗੱਲ ਇਹ ਆ ਵੀ ਗੱਲ ਪੰਜਾਬ ਦੀ ਤੇ ਗੱਲ ਹੱਕਾਂ ਦੀ ਆ। ਜਿੰਨੇ ਜੋਗਰਾ ਤੁਹਾਡੇ ਜੋਗਰਾ ਮੈਂ ਆ, ਅਸੀਂ ਤੁਹਾਡੇ ਪਾਣੀ, ਅਸੀਂ ਤੁਹਾਡੇ ਕਿਸੇ ਭਰਾ ਦੇ ਪੈਸੇ ਦੱਬੇ ਨੇ, ਕਿਸੇ ਧੀ ਭੈਣ ਦਾ ਮਸਲਾ, ਜਦੋਂ ਮਰਜ਼ੀ ਸਾਡੇ ਕੋਲੇ ਆ ਜਿਓ, ਅਸੀਂ ਤੁਹਾਡੇ ਮਸਲਿਆਂ ਲਈ ਬੈਠੇ। ਇੱਕ ਮਹੀਨਾ ਮੈਂ ਤੁਹਾਨੂੰ ਮਿਲਦਾ ਨਹੀਂ ਪਿੰਡ, ਇੱਕ ਮਹੀਨਾ ਮੈਂ ਬਾਹਰ ਜਾ ਰਿਹਾ, ਮੇਰਾ ਸਾਰਾ ਕੰਟਰੀ ਦਾ, ਮੇਰਾ ਕਈ ਦੋ ਤਿੰਨ ਕੰਟਰੀਆਂ ਦੇ ਟੂਰ ਨੇਗੇ, ਉੱਥੇ ਵੀ ਮੈਂ ਆਹੀ ਮੈਨੂੰ ਬੁਲਾ ਰਹੇ ਨੇਗੇ, ਰਿਵਰਸ ਮਾਈਗ੍ਰੇਸ਼ਨ ਦੀ ਗੱਲ ਸਾਰੇ ਥਾਵਾਂ ਤੇ ਮੈਨੂੰ ਬੁਲਾ ਰਹੇ ਨੇ, ਉੱਥੇ ਇੱਕ ਮਹੀਨਾ ਮੈਂ ਬਾਹਰ ਜਾ ਰਿਹਾ। ਇਹਦੇ ਬਾਅਦ ਜਦੋਂ ਮਰਜ਼ੀ ਆ ਜਾਓ, ਹਾਜ਼ਰ ਹਾਂ। ਕਿਸੇ ਧੀ ਭੈਣ ਦਾ ਮਸਲਾ, ਕਿਸੇ ਦਾ ਕੋਈ ਵੀ ਕੰਮ ਹੈ, ਕੋਈ ਸਾਨੂੰ ਇਹ ਨਹੀਂ ਕੋਈ ਝਾੜੂ ਵਾਲਾ ਕੋਈ ਕਾਂਗਰਸ ਵਾਲਾ, ਮੈਂ ਅਨੇਕਾਂ ਝਾੜੂਆਂ ਦੇ ਵੱਡੇ ਵੱਡੇ ਵਰਕਰਾਂ ਦੇ ਪੈਸੇ ਕਢਾਏ ਨੇ। ਮੈਂ ਉਹਨਾਂ ਨੂੰ ਕਹਿੰਦਾ ਉਹਨਾਂ ਕੋਲੇ ਵਗ ਜਾਓ, ਕਹਿੰਦਾ ਉਹਨਾਂ ਕੋਲੇ ਜਾ ਕੇ ਕਰਾਂਗੇ, ਕਹਿੰਦਾ ਸੱਚ ਤਾਂ ਉਹਨਾਂ ਦੀ ਗੱਲ ਵੀ ਮੰਨਦਾ ਨਹੀਂ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਜਿਹਦੇ ਵੀ ਕਿਸੇ ਦਾ ਕੋਈ ਮਸਲਾ ਆ ਜਾਓ, ਅਸੀਂ ਮਸਲਾ ਹੱਲ ਕਰਕੇ ਤੋਰਾਂਗੇ ਜਿੰਨੇ ਵੀ ਜੋਗਰੇ ਆ। ਇੰਨੇ ਤੁਹਾਡੇ ਅੱਗੇ ਬੇਨਤੀ ਕਰਨਾ ਸੀ। ਚੋਣ ਸਾਨ ਬਾਲਟੀ ਆ ਭਰਾਵੋ, ਹੁਣ ਇਸ ਤੋਂ ਬਾਅਦ ਦੁਬਾਰੇ ਦੁਬਾਰਾ ਨਾ ਦੱਸਣਾ ਪਵੇ। ਭਰਾਵੋ, ਹੁਣ ਤੁਹਾਨੂੰ ਸਾਰਾ ਕੁਝ ਦੱਸਤਾ ਵੀ ਇੱਕ ਤਾਂ ਬੰਦਾ ਕਹਿੰਦਾ ਸਾਨੂੰ ਵੋਟਾਂ ਪਾ ਕੇ ਜਿਤਾਓ, ਅਸੀਂ ਫੇਰ ਕੰਮ ਕਰਾਂਗੇ। ਇੱਕ ਬੰਦਾ ਪਹਿਲੇ ਸੰਘਰਸ਼ਾਂ ਲਈ ਲੜਿਆ ਖੜਾ, ਅਸੀਂ ਜਿੱਦਣ ਕਾਗਜ਼ ਜਮ੍ਹਾਂ ਕਰਾ ਕੇ ਆਏ, ਅਠਾਰਾਂ ਪਰਚੇ ਨੇ, ਜ਼ਿਆਦਾਤਰ ਪਰਚੇ ਨੇ ਚਲਾਨ ਪੇਸ਼ ਨਹੀਂ ਹੋਏ, ਉਹੀ ਹਜੇ ਹੋਏ ਪਏ ਨੇਗੇ। ਅਠਾਰਾਂ ਪਰਚਿਆਂ ਦਾ ਚਲਾਨ ਪੇਸ਼ ਹੋਏ ਨੇ, ਜਿਹੜੇ ਕੋਰਟਾਂ 'ਚ ਪਰਚੇ ਚੱਲ ਰਹੇ ਨੇ, ਬਾਕੀ ਦਾ ਚਲਾਨ ਨਹੀਂ ਪੇਸ਼ ਹੋ ਰਿਹਾ। ਸਾਰੇ ਸਾਰੇ ਪਰਚੇ ਲੱਖੇ ਸਿੰਘ ਸਿਧਾਣੇ ਦੇ ਪੰਜਾਬੀ ਬੋਲੀ ਲਈ, ਲੋਕਾਂ ਲਈ, ਪਾਣੀਆਂ ਲਈ ਨੇਗੇ। ਇਸ ਕਰਕੇ ਤਾਂ ਹੀ ਕਹਿਣਾ ਹੁੰਦਾ ਭਰਾਵੋ, ਘੋੜੇ ਤੇ ਕਾਠੀ ਪਾ ਲਓਗੇ, ਜਦੋਂ ਲੋਕ ਸਭਾ ਦੇ ਵਿੱਚ ਖੜ ਕੇ ਗੱਲ ਕਰੂਗਾ ਉਦੋਂ ਇਹ ਇਹਨਾਂ ਨੂੰ ਦੇਖੀ ਜਾਓ, ਇਹਨਾਂ ਨੂੰ ਇਹਨਾਂ ਨੂੰ ਅਸੀਂ ਇੱਥੇ ਬੋਲਣ ਨਹੀਂ ਦਿੰਦੇ। ਇਹ ਤੋਂ ਬਾਅਦ ਵਿਧਾਨ ਸਭਾ 'ਚ ਅਸੀਂ ਅੜਨਾ, ਉੱਥੋਂ ਨੀ ਇਹਨਾਂ ਨੂੰ ਬੋਲਣ ਦੇਣਾ, ਕਿਉਂਕਿ ਅਸੀਂ ਕਿਹੜਾ ਬਾਦਲਾਂ ਵਾਂਗੂ ਜਾਂ ਆਪਣਾ ਪ੍ਰਤਾਪ ਬਾਜਵੇ ਵਾਂਗੂ ਚੁੱਪ ਕਰ ਜਾਣਾ। ਇਹ ਤਾਂ ਭਗਵੰਤ ਮਾਨ ਨੂੰ ਉਹ ਬੰਦਾ ਉਹ ਬੰਦਾ ਟੱਕਰ ਦੇ ਸਕਦਾ ਜਿਹੜਾ ਦੁੱਗਣਾ ਬੋਲੂ, ਦੁੱਗਣਾ ਤਿੱਗਣਾ ਬੋਲਣ ਵਾਲਾ ਮੈਂ ਆ ਵੀ ਆ ਗਈ ਜਿੱਥੇ ਮਰਜ਼ੀ ਪੰਜੇ ਦਾ ਭੌਣ ਦਿਖਾਊਂਗਾ, ਜਦੋਂ ਮੈਂ ਚੱਲ ਪੈਣਾ ਬੰਦ ਮੈਂ ਵੀ ਨਹੀਂ ਹੁੰਦਾ। ਇਸ ਕਰਕੇ ਇਹ ਗੱਲ ਹੈ, ਜਦੋਂ ਮੈਂ ਵਿਧਾਨ ਸਭਾ ਦੇ ਵਿੱਚ ਵਗ ਗਿਆ, ਤੇਰੀ ਸਹੁੰ, ਉਹਨਾਂ ਨੂੰ ਤਾਂ ਅੰਗਰੇਜ਼ੀ ਰਾਗ, ਹੁਣ ਜਿਹੜੇ ਦੂਜੇ ਨੇਗੇ ਵਿਰੋਧੀ ਧਿਰ ਵਾਲੇ ਨੇਗੇ ਪ੍ਰਤਾਪ ਬਾਜਵੇ ਵਰਗੇ, ਉਹਦਾ ਤਿਆਰ ਤੁਰ ਹੋਣ ਤੇ ਟਾਈਮ ਲਾਉਂਦੇ ਨੇ। ਮੈਂ ਤੈਨੂੰ ਪਤਾ ਸਿੱਧਾ ਬੈਂਚ ਤੇ ਚੜ੍ਹ ਤੱਕ ਨੂੰ ਵੀ ਆ ਜਾ, ਮੈਂ ਕਿਹੜਾ ਥੱਲੇ ਖੜਾ ਕਰਨਾ ਵੀ ਆ ਜਾ।
ਦੱਸ ਦੇ ਜਵਾਬ ਹੈ। ਕਿੱਕਲੀ ਕੁੱਕਲੀ ਦਾ ਇਹਦਾ ਮੈਂ ਵਿੱਚ ਹੀ ਰੋਲ ਦੂੰ, ਤੂੰ ਫਿਕਰ ਨਾ ਕਰ। ਕਿੱਕਲੇ ਕੁੱਕਲੇ ਦਾ ਮੈਂ ਵਿੱਚ ਹੀ ਰੋਲ ਦੂੰ ਵੀ ਆਹ ਗੱਲਾਂ ਕਰ। ਹਜੇ ਤਾਂ ਮੈਂ ਥੱਕਿਆ ਪਿਆ, ਗੱਲਾਂ ਤੁਹਾਨੂੰ ਮੈਂ ਬਾਹਲੀਆਂ ਸੁਣਾਉਣੇ ਸੀ। ਬਸ ਇੰਨੀ ਕੁ ਮੇਰੀ ਹਾਜ਼ਰੀ ਪ੍ਰਮਾਣ ਕਰ ਲਓ, ਛਾਤੀ ਦੁਖੀ ਜਾਂਦੀ ਆ ਵੀਰ ਬਣ ਕੇ। ਬਸ ਹੁਣ ਡਟ ਕੇ ਪਹਿਰਾ ਦੇ ਦਿਓ ਬਾਈ ਬਣ ਕੇ। ਹੁਣ ਤੁਹਾਨੂੰ ਇਹੀ ਗੱਲ ਕਹਿਣਾ, ਚੋਣ ਨਿਸ਼ਾਨ ਬਾਲਟੀ ਹੈ। ਝਾੜੂ ਵਾਲੇ ਮੇਰੇ ਵੀਰਾਂ ਨੂੰ ਕਹਿਣਾ ਕਿ ਥੋੜ੍ਹੀਆਂ ਜਿਹੀਆਂ ਆਪਾਂ ਜੀਬਰਾਂ ਦੀ ਗੱਲ, ਇਹ ਝਾੜੂ ਤੀਲਾ ਤੀਲਾ ਹੋ ਰਿਹਾ। ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।